Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰਹਿ ਜਿਨ ਕਉ ਆਪੇ ਦੇ ਬੁਝਾਏ। ਹੇ ਭਾਈ, ਉਹ ਜਨ ਪੁਰਖ ਹਮੇਸ਼ਾ ਹੀ waheguru waheguru ਕਰਦੇ ਹਨ, ਜਿਨ੍ਹਾਂ ਤਾਈਂ ਪਰਮੇਸ਼ਰ ਆਪ ਹੀ ਗੁਰੂ ਰੂਪ ਹੋ ਕਰਕੇ ਬੁਝਾਏ ਕਹੀਏ ਸਮਝਾ ਦਿੰਦਾ ਹੈ। ਵਾਹ ਵਾਹ ਕਰਤਿਆਂ ਮਨ ਨਿਰਮਲ ਹੋਵੈ, ਹਉਮੈ ਵਿੱਚ ਹੋ ਜਾਏ। waheguru waheguru ਕਰਦਿਆਂ, waheguru waheguru ਦਾ ਸਿਮਰਨ ਕਰਦਿਆਂ ਮਨ ਹਿਰਦਾ ਸ਼ੁੱਧ ਹੋ ਜਾਂਦਾ ਅਤੇ ਅੰਦਰੋਂ ਹੰਗਤਾ ਮਮਤਾ ਚਲੀ ਜਾਂਦੀ ਹੈ। ਵਾਹ ਵਾਹ ਗੁਰਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਏ। ਜਿਹੜੇ ਗੁਰਸਿੱਖ ਨਿਤਾ ਪ੍ਰਤੀ ਹੀ waheguru waheguru ਦਾ ਸਿਮਰਨ ਕਰਦੇ ਹਨ, ਉਹ ਮਨ ਇੱਛਤ ਫਲਾਂ ਦੇ ਤਾਈਂ ਪ੍ਰਾਪਤ ਕਰ ਲੈਂਦੇ ਹਨ। ਵਾਹ ਵਾਹ ਕਰਹਿ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ। ਜੋ waheguru waheguru ਮੰਤਰ ਦਾ ਸਿਮਰਨ ਕਰਦੇ ਹਨ, ਉਹ ਜਨ ਪੁਰਖ ਸੋਹਣੇ ਸੁੰਦਰ ਸ਼ੋਭਨੀਕ ਹਨ। ਹੇ ਹਰ ਪਰਮੇਸ਼ਰ, ਸਾਨੂੰ ਉਹਨਾਂ ਦੇ ਸੰਗ ਨਾਲ ਮਿਲਾਉਣਾ ਕਰ। ਵਾਹ ਵਾਹ ਹਿਰਦੈ ਉਚਰਾ ਮੁਖੋ ਭੀ ਵਾਹ ਵਾਹ ਕਰਿਓ। ਫਿਰ ਅਸੀਂ ਵੀ waheguru waheguru ਮੰਤਰ ਨੂੰ ਆਪਣੇ ਹਿਰਦੈ ਮਨ ਵਿੱਚੋਂ ਉਚਾਰਨ ਕਰੀਏ ਤੇ ਮੂੰਹੋਂ ਵੀ ਰਸਨਾ ਕਰਕੇ waheguru waheguru ਕਰਦੇ ਰਹੀਏ। ਨਾਨਕ ਵਾਹ ਵਾਹ ਜੋ ਕਰਹਿ ਹਉ ਤਨ ਮਨ ਤਿਨ ਕਉ ਦੇਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜੇ ਵੀ ਗੁਰਸਿੱਖ waheguru waheguru ਮੰਤਰ ਦਾ ਜਾਪ ਕਰਦੇ ਆ, ਮੈਂ ਆਪਣੇ ਤਨ ਸਰੀਰ ਤੇ ਮਨ ਅੰਤঃਕਰਨ ਉਹਨਾਂ ਤਾਈਂ ਦੇਣਾ ਕਰਦਾ ਹਾਂ। ਮਹੱਲਾ ਤੀਜਾ। ਵਾਹੁ ਵਾਹੁ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਹੇ ਭਾਈ, waheguru waheguru ਗੁਰਮੰਤਰ ਹੀ ਸਾਰਿਆਂ ਦਾ ਸਾਹਿਬ ਮਾਲਕ ਹੈ, ਸਤ ਸਰੂਪ ਹੈ ਅਤੇ ਜਿਸ ਦਾ ਇਹ ਨਾਮ ਅੰਮ੍ਰਿਤ ਅਮਰ ਕਰ ਦੇਣ ਵਾਲਾ ਹੈ। ਭਾਵ waheguru ਨਾਮ ਮ੍ਰਿਤੂ ਤੋਂ ਰਹਿਤ ਕਰ ਦੇਣ ਵਾਲਾ ਹੈ ਅਤੇ ਅੰਮ੍ਰਿਤ ਵਰਗਾ ਸਵਾਦਿਕ ਹੈ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੈ ਜਾਉ। ਜਿਨ੍ਹਾਂ ਨੇ waheguru ਮੰਤਰ ਦਾ ਸੇਵਨ ਕੀਤਾ ਹੈ, ਉਹਨਾਂ ਨੇ ਬ੍ਰਹਮ ਗਿਆਨ ਰੂਪੀ ਫਲ ਪ੍ਰਾਪਤ ਕੀਤਾ ਹੈ। ਮੈਂ ਉਹਨਾਂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਂਦਾ ਹਾਂ। ਵਾਹੁ ਵਾਹੁ ਗੁਣੀ ਨਿਧਾਨ ਹੈ ਜਿਸਨੋ ਦੇ ਸੁਖਾਏ। ਹੇ ਭਾਈ, waheguru waheguru ਮੰਤਰ ਦਾ ਸਿਮਰਨ ਸਭ ਗੁਣਾਂ ਦਾ ਨਿਧਾਨ ਖਜ਼ਾਨਾ ਹੈ। ਜਿਸ ਨੂੰ ਗੁਰੂ ਸਾਹਿਬ ਜੀ ਦੇਣਾ ਕਰਦੇ ਆ, ਉਹ ਇਹਨਾਂ ਗੁਣਾਂ ਨੂੰ ਖਾਣਾ ਕਰਦਾ ਹੈ, ਭਾਵ ਧਾਰਨ ਕਰਦਾ ਹੈ। ਵਾਹੁ ਵਾਹੁ ਜਲ ਥਲ ਭਰਪੂਰ ਹੈ ਗੁਰਮੁਖ ਪਾਇਆ ਜਾਏ। waheguru waheguru ਪਰਮੇਸ਼ਰ ਜਲਾਂ ਵਿੱਚ ਅਤੇ ਥਲ ਥਲਾਂ ਵਿੱਚ ਸਾਰੇ ਭਰਪੂਰ ਵਿਆਪਕ ਹੈ। ਜਲ ਦੀ ਨਿਆਈ ਉੱਤਮ ਅਧਿਕਾਰੀਆਂ ਤੇ ਥਲ ਦੀ ਨਿਆਈ ਮੱਧਮ ਅਧਿਕਾਰੀਆਂ ਵਿੱਚ ਵਿਆਪਕ ਹੈ ਤੇ ਉਹ ਮੁਖੀ ਗੁਰਮੁਖ ਜਨਾਂ ਦੀ ਸੰਗਤ ਕਰਕੇ ਪ੍ਰਾਪਤ ਕੀਤਾ ਜਾਂਦਾ ਹੈ। ਵਾਹ ਵਾਹ ਗੁਰਸਿੱਖ ਨਿਤ ਸਭ ਕਰੋ ਗੁਰ ਪੂਰੇ ਵਾਹ ਵਾਹ ਭਾਵੈ। ਹੇ ਗੁਰਸਿੱਖੋ, ਤੁਸੀਂ ਸਾਰੇ ਹੀ ਨਿਤਾ ਪ੍ਰਤੀ waheguru waheguru ਕਰਨਾ ਕਰੋ, ਕਿਉਂਕਿ ਪੂਰਨ ਗੁਰੂ ਸਾਹਿਬ ਜੀ ਨੂੰ waheguru waheguru ਕਰਨਾ ਹੀ ਭਾਉਂਦਾ ਚੰਗਾ ਲੱਗਦਾ ਹੈ। ਨਾਨਕ ਵਾਹ ਵਾਹ ਜੋ ਮਨ ਚਿਤ ਕਰੇ ਤਿਸ ਜਮ ਕੰਕਰ ਨੇੜ ਨ ਆਵੈ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜਿਹੜਾ ਵੀ ਮਨ ਹਿਰਦੇ ਕਰਕੇ ਅਤੇ ਚਿੱਤ ਦੀ ਚਿਤਵਨੀ ਕਰਕੇ waheguru waheguru ਦਾ ਜਾਪ ਕਰਦਾ ਹੈ, ਉਸ ਦੇ ਪਾਸ ਜਮਕੰਕਰ ਜਮਾਂ ਦੇ ਦੂਤ ਅਜਰਾਇਲ ਮਿਕਾਇਲ ਆਦਿ ਨਹੀਂ ਆ ਸਕਦੇ। ਪੌੜੀ। ਹਰ ਜੀਉ ਸੱਚਾ ਸੱਚ ਹੈ ਸੱਚੀ ਗੁਰਬਾਣੀ। ਹੇ ਭਾਈ, ਹਰ ਜੀਉ ਹਰੀ ਪਰਮੇਸ਼ਰ ਜੀ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ ਤੇ ਅਗਾਂਹ ਨੂੰ ਵੀ ਸੱਚਾ ਰਹੇਗਾ ਅਤੇ ਉਸ ਸੱਤ ਸਰੂਪ ਨੂੰ ਕਥਨ ਕਰਨ ਜਾਂ ਜਨਾਉਣ ਵਾਲੀ ਗੁਰਬਾਣੀ ਵੀ ਸੱਚੀ ਹੈ। ਸਤਿਗੁਰ ਤੇ ਸੱਚ ਪਛਾਣੀਐ ਸੱਚ ਸਹਿਜ ਸਬਾਣੀ। ਹੇ ਭਾਈ, ਸੱਚੇ ਗੁਰਾਂ ਤੋਂ ਹੀ ਪਰਮੇਸ਼ਰ ਨੂੰ ਪਛਾਣੀਦਾ ਹੈ। ਫਿਰ ਸਤ ਸਰੂਪ ਵਿੱਚ ਸੁਤੇ ਸਿੱਧ ਹੀ ਚਿੱਤ ਦੀ ਬਿਰਤੀ ਸਮਾ ਜਾਂਦੀ ਹੈ। ਅਨਦਿਨ ਜਾਗਹਿ ਨਾ ਸਵਹਿ ਜਾਗਤ ਰੈਣ ਵਿਹਾਣੀ। ਉਹ ਰਾਤ ਦਿਨ ਪਰਮੇਸ਼ਰ ਦੇ ਪ੍ਰੇਮ ਤੇ ਸਿਮਰਨ ਵਿੱਚ ਜਾਗਦੇ ਰਹਿੰਦੇ ਆ ਤੇ ਅਵਿਦਿਆ ਰੂਪੀ ਨੀਂਦ ਵਿੱਚ ਸੌਂਦੇ ਨਹੀਂ ਹਨ। ਇਹ ਉਹਨਾਂ ਦੀ ਅਵਸਥਾ ਰੂਪੀ ਰਾਤ ਗਿਆਨ ਅਵਸਥਾ ਵਿੱਚ ਜਾਗਦਿਆਂ ਹੀ ਵਿਹਾਣੀ ਬਤੀਤ ਹੁੰਦੀ ਹੈ। ਗੁਰਮਤੀ ਹਰ ਰਸ ਚਾਖਿਆ ਸੇ ਪੁੰਨ ਪਰਾਣੀ। ਜਿਨ੍ਹਾਂ ਨੇ ਗੁਰਾਂ ਦੀ ਸਿੱਖਿਆ ਦੁਆਰਾ ਹਰੀ ਦੇ ਨਾਮ ਰਸ ਨੂੰ ਚਖਣਾ ਭਾਵ ਧਾਰਨਾ ਕੀਤਾ ਹੈ, ਉਹ ਪ੍ਰਾਣੀ ਪ੍ਰਾਣਾਧਾਰੀ ਜੀਵ ਪੁੰਨ ਆਤਮਾ ਹਨ। ਪਰ ਬਿਨ ਗੁਰ ਕਿਨੈ ਨ ਪਾਇਓ ਪਚ ਮੋਏ ਅਜਾਣੀ। ਸਤਿਗੁਰੂ ਸਾਹਿਬ ਜੀ ਤੋਂ ਬਗੈਰ ਕਿਸੇ ਨੇ ਵੀ ਇਸ ਦਾਤ ਨੂੰ ਪਾਉਣਾ ਨਹੀਂ ਕੀਤਾ।
ਅਜਾਣੀ ਅਣਜਾਣ ਪੁਰਸ਼ ਵਿਸ਼ਿਆਂ ਵਿੱਚ ਹੀ ਸੜ ਖਚਤ ਹੋ ਕੇ ਮਰਦੇ ਰਹਿੰਦੇ ਆ। ਸ਼ਲੋਕ ਮਹੱਲਾ ਤੀਜਾ। ਵਾਹੁ ਵਾਹੁ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ waheguru ਪਾਤਸ਼ਾਹ ਜੀ ਦੀ ਬਾਣੀ, ਉਹ ਪਰਮੇਸ਼ਰ ਦਾ ਨਾਮ ਅਗੰਮ ਗਮਤਾ ਤੋਂ, ਆਕਾਰਾਂ ਤੋਂ ਰਹਿਤ ਪ੍ਰਭੂ ਦੀ ਬਾਣੀ ਨਿਰੰਕਾਰ ਹੈ, ਪ੍ਰਭੂ ਦੀ ਬਾਣੀ ਹੈ, ਨਿਰੰਕਾਰ ਦੀ ਪ੍ਰਾਪਤੀ ਕਰਾਉਣ ਵਾਲੀ ਬਾਣੀ ਹੈ। ਉਸ ਬਾਣੀ ਜਿੱਡਾ ਵੱਡਾ ਹੋਰ ਕੋਈ ਨਹੀਂ ਹੈ। ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਏ। waheguru waheguru ਪਰਮੇਸ਼ਰ ਦਾ ਨਾਮ ਗਮਤਾ ਤੋਂ ਰਹਿਤ ਤੇ ਅਥਾਹ ਡੂੰਘਾ, ਅਗਮ ਮਨ ਦੇ ਸੰਕਲਪਾਂ ਵਿਕਲਪਾਂ ਤੋਂ ਰਹਿਤ ਤੇ ਅਥਾਹ ਵੇਦਾਂ ਕਤੇਬਾਂ ਜਾਂ ਸ਼ਕਤੀ ਬਿਰਤੀ ਕਰਕੇ ਜਾਂ ਬੁੱਧ ਦੀ ਸਿਆਣਪ ਨਾਲ ਉਸ ਦਾ ਥਾਹ ਨਹੀਂ ਪਾਇਆ ਜਾਂਦਾ। ਉਹ waheguru waheguru ਸਤ ਸਰੂਪ ਹੈ। ਵਾਹੁ ਵਾਹੁ ਵੇਪਰਵਾਹੁ ਹੈ, ਵਾਹੁ ਵਾਹੁ ਕਰੇ ਸੋ ਹੋਏ। ਅਚਰਜ ਰੂਪ waheguru ਬੇਪਰਵਾਹ, ਪਰਵਾਹ ਤੋਂ ਰਹਿਤ ਬੇਮੁਥਾਜ ਹੈ ਅਤੇ ਜੋ waheguru waheguru ਕਰਦਾ ਹੈ ਉਹ ਵੀ ਬੇਮੁਥਾਜ ਹੋ ਜਾਂਦਾ। ਵਾਹ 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 ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। waheguru waheguru ਮੰਤਰ ਅੰਮ੍ਰਿਤ ਨਾਮ ਹੈ, ਕੋਈ ਗੁਰਮੁਖ ਜਨ ਹੀ ਇਸ ਨਾਮ ਨੂੰ ਗੁਰਾਂ ਦੁਆਰਾ ਪਾਉਂਦਾ ਹੈ। ਵਾਹ ਵਾਹ ਕਰਮੀ ਪਾਈਐ, ਆਪ ਦਇਆ ਕਰ ਦੇ। waheguru waheguru ਮਿਹਰ ਨਿਸ਼ਕਾਮ ਕਰਮਾਂ ਨਾਲ ਪ੍ਰਾਪਤ ਕੀਤਾ ਜਾਂਦਾ ਹੈ। ਇਹ ਦਾਤ ਮਹਾਰਾਜ ਆਪ ਹੀ ਕਿਰਪਾਲਤਾ ਕਰਕੇ ਦੇਣਾ ਕਰਦੇ ਆ। ਨਾਨਕ ਵਾਹ ਵਾਹ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਜੋ ਅਨਦਿਨ ਰਾਤ ਦਿਨ ਪਰਮੇਸ਼ਰ ਦੇ ਨਾਮ ਨੂੰ ਲੈਂਦੇ ਆ, ਉਹ waheguru waheguru ਨੂੰ ਪ੍ਰਾਪਤ ਕਰ ਲੈਂਦੇ ਹਨ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਤ ਨ ਆਵਈ, ਦੂਜੀ ਨਾਹੀ ਜਾਏ। ਸਤਿਗੁਰੂ ਸਾਹਿਬ ਜੀ ਦੀ ਸੇਵੇ ਟਹਿਲ ਤੋਂ ਬਗੈਰ ਹਿਰਦੇ ਅੰਦਰ ਸ਼ਾਂਤੀ ਨਹੀਂ ਆਉਂਦੀ ਅਤੇ ਦਵੈਤ ਭਾਵਨਾ ਵੀ ਨਹੀਂ ਜਾਂਦੀ। ਅਵਲ ਗੁਰਮਤਿ ਹੈ ਤੇ ਦੂਜੀ ਦੁਰਮਤ ਹੈ, ਭਾਵ ਇਹ ਦੁਰਮਤ ਨਹੀਂ ਜਾਂਦੀ। ਜੇ ਬਹੁ ਤੇਰਾ ਲੋਚੀਐ, ਵਿਣ ਕਰਮੈ ਪਾਇਆ ਨਾ ਜਾਏ। ਜੇਕਰ ਬਹੁਤ ਚਾਹਣਾ ਕਰੀਏ ਕਿ ਗੁਰੂ ਮਿਲ ਪਵੇ, ਪਰ ਬਿਨਾਂ ਪਰਮੇਸ਼ਰ ਦੀ ਕਰਮੈ ਮਿਹਰ ਜਾਂ ਬਖਸ਼ਿਸ਼ ਤੋਂ ਬਗੈਰ, ਕਰਮੈ ਨਿਸ਼ਕਾਮ ਕਰਮ ਕੀਤਿਆਂ ਤੋਂ ਬਿਨਾਂ ਗੁਰਾਂ ਨੂੰ ਪ੍ਰਾਪਤ ਨਹੀਂ ਕੀਤਾ ਜਾਂਦਾ। ਜਿਨ੍ਹਾਂ ਅੰਤਰ ਲੋਭ ਵਿਕਾਰ ਹੈ, ਦੂਜੈ ਪਾਏ ਖੁਆਏ।
ਜਿਨ੍ਹਾਂ ਦੇ ਅੰਦਰ ਪਦਾਰਥਾਂ ਦੇ ਖਾਣ ਦਾ ਲੋਭ ਲਾਲਚ ਤੇ ਵਿਕਾਰ ਕਾਮ ਕ੍ਰੋਧ ਆਦਿ ਹਨ ਅਤੇ ਦੂਜੈ ਭਾਏ ਦ્વੈਤ ਭਾਵ ਵਿੱਚ ਗੁਆਚੇ ਰਹਿੰਦੇ ਆ। ਜੰਮਣ ਮਰਨ ਨ ਚੁੱਕਈ ਹਉਮੈ ਵਿੱਚ ਦੁੱਖ ਪਾਏ। ਉਹਨਾਂ ਮਨਮੁਖਾਂ ਦਾ ਜੰਮਣਾ ਮਰਨਾ ਚੁੱਕਿਆ ਨਹੀਂ ਜਾਂਦਾ, ਜੂਨਾਂ ਵਿੱਚ ਆਉਂਦੇ ਜਾਂਦੇ ਹੀ ਰਹਿੰਦੇ ਆ ਅਤੇ ਹੰਗਤਾ ਮਮਤਾ ਦੇ ਵਿੱਚ ਅੰਦਰ ਲੱਗਣ ਕਰਕੇ ਦੁੱਖ ਪਾਉਂਦੇ ਆ। ਜਿਨ੍ਹਾਂ ਸਤਿਗੁਰ ਸਿਉ ਚਿਤ ਲਾਇਆ ਸੋ ਖਾਲੀ ਕੋਈ ਨਾਹੇ। ਹੁਣ ਅੱਗੇ ਦੱਸ ਰਹੇ, ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਆਪਣਾ ਚਿੱਤ ਮਨ ਨੂੰ ਲਾਉਣਾ ਕੀਤਾ, ਉਹਨਾਂ ਵਿੱਚੋਂ ਕੋਈ ਖਾਲੀ ਨਹੀਂ ਆ। ਭਾਵ ਸਾਰੇ ਧਰਮ, ਅਰਥ, ਕਾਮ, ਮੋਖ ਆਦਿ ਪਦਾਰਥ ਪਾ ਲਏ ਉਹਨਾਂ ਨੇ। ਤਿਨ ਜਮ ਕੀ ਤਲਬ ਨ ਹੋਵਈ ਨਾ ਉਹ ਦੁੱਖ ਸਹਾਹੇ। ਉਹਨਾਂ ਨੂੰ ਜਮਦੂਤਾਂ ਦੀ ਤਲਬ ਬੁਲਾਹਟ ਨਾ ਹੋਵਈ ਨਹੀਂ ਹੁੰਦੀ, ਭਾਵ ਜਮਾਂ ਦੇ ਸੱਦੇ ਨਹੀਂ ਆਉਂਦੇ ਤੇ ਉੱਥੇ ਧਰਮ ਰਾਜੇ ਦੀ ਕਚਹਿਰੀ ਵਿੱਚ ਜਵਾਬ ਦੇਣ ਲਈ ਨਹੀਂ ਜਾਣਾ ਪਵੇਗਾ ਅਤੇ ਨਾ ਹੀ ਉਹਨਾਂ ਪੁਰਸ਼ਾਂ ਨੂੰ ਜਮਾਂ ਦੇ ਦੁੱਖ ਸਹਾਰਨੇ ਪੈਂਦੇ ਆ। ਨਾਨਕ ਗੁਰਮੁਖ ਉਬਰੇ ਸੱਚੈ ਸ਼ਬਦ ਸਮਾਹੇ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਇਸ ਪ੍ਰਕਾਰ ਉਹ ਗੁਰਮੁਖ ਪੁਰਸ਼ ਜਮਾਂ ਦੇ ਦੁੱਖਾਂ ਤੋਂ ਬਚੇ ਹਨ, ਜੋ ਸੱਚੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਸੱਚ ਸਰੂਪ ਵਿੱਚ ਸਮਾ ਗਏ ਆ। ਪੌੜੀ ਢਾਡੀ ਤਿਸਨੋ ਆਖੀਐ ਜੇ ਖਸਮੈ ਧਰੇ ਪਿਆਰ। ਹੇ ਭਾਈ, ਢਾਡੀ ਜਸ ਕਰਨ ਵਾਲਾ ਉਸ ਨੂੰ ਕਿਹਾ ਜਾਂਦਾ ਹੈ ਜਿਹੜਾ ਖਸਮੈ ਮਾਲਕ ਪਰਮੇਸ਼ਰ ਵਿੱਚ ਪਿਆਰ ਧਾਰਨਾ ਕਰੇ। ਦਰ ਖੜਾ ਸੇਵਾ ਕਰੇ ਗੁਰ ਸਬਦੀ ਵਿਚਾਰ। ਹਾਂ, ਸਾਧ ਸੰਗਤ ਰੂਪੀ ਦਰ ਦੁਆਰੇ ਜਾਂ ਗਿਆਨ ਰੂਪੀ ਦੁਆਰੇ ਵਿੱਚ ਅੰਤਰਮੁਖ ਬਿਰਤੀ ਰੂਪ ਖਲੋ ਕਰਕੇ ਖੜਾ ਹੋ ਕੇ ਚੋਬਦਾਰਾਂ ਵਾਂਗੂ ਟਹਿਲ ਕਰੇ ਅਤੇ ਗੁਰੂ ਸਾਹਿਬ ਜੀ ਦੇ ਉਪਦੇਸ਼ ਦੀ ਵਿਚਾਰ ਕਰੇ। ਢਾਡੀ ਦਰ ਘਰ ਪਾਇਸੀ ਸੱਚ ਰਖੈ ਉਰ ਧਾਰ। ਹੇ ਭਾਈ, ਉਹ ਢਾਡੀ ਕੀਰਤੀ ਕਰਨ ਵਾਲਾ ਗਿਆਨ ਰੂਪੀ ਦੁਆਰੇ ਵਿੱਚ ਸਥਿਤ ਹੋ ਕੇ ਸਰੂਪ ਰੂਪੀ ਘਰ ਨੂੰ ਪਾ ਲਵੇਗਾ, ਜੋ ਸੱਚੇ ਨਾਮ ਨੂੰ ਹਿਰਦੇ ਵਿੱਚ ਧਾਰਨ ਕਰਦਾ ਹੈ। ਢਾਡੀ ਕਾ ਮਹਿਲ ਅਗਲਾ ਹਰ ਕੈ ਨਾਇ ਪਿਆਰ। ਜਿਸ ਨੇ ਪਰਮੇਸ਼ਰ ਦੇ ਨਾਮ ਵਿੱਚ ਪਿਆਰ ਕੀਤਾ ਹੈ, ਉਸ ਢਾਡੀ ਕੀਰਤਨੀਏ ਦਾ ਅਨਾਦਿ ਕਾਲ ਦਾ ਸਰੂਪ ਰੂਪ ਮਹੱਲ ਉਸ ਨੂੰ ਪ੍ਰਾਪਤ ਹੋਇਆ ਹੈ। ਢਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ। ਢਾਡੀ ਜਸ ਕਰਨ ਵਾਲੇ ਦੀ ਸੇਵਾ ਟਹਿਲ ਅਤੇ ਚਾਕਰੀ ਨੌਕਰੀ ਭਗਤੀ ਰੂਪੀ ਚਾਕਰੀ ਚਾਕਰੀ ਚਾਅ ਉਤਸ਼ਾਹ ਨਾਲ ਕੀਤੀ ਹੋਈ ਸੇਵਾ ਇਹੋ ਹੀ ਹੈ ਜੋ ਹਰੀ ਦੇ ਨਾਮ ਨੂੰ ਜਪਦਾ ਅਤੇ ਪਰਮੇਸ਼ਰ ਆਪਣੇ ਬਿਰਦ ਅਨੁਸਾਰ ਉਸ ਨੂੰ ਤਾਰਨਾ ਕਰਦਾ ਹੈ।
ਸਲੋਕ ਮਹੱਲਾ ਤੀਜਾ। ਇੱਕ ਵਾਰ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਹਜ਼ੂਰੀ ਵਿੱਚ ਕਿਸੇ ਰਾਗੀ ਨੇ ਗੂਜਰੀ ਰਾਗਣੀ ਗਾਉਣੀ ਕੀਤੀ। ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਇਸ ਰਾਗੀ ਨੇ ਬਹੁਤ ਸੁੰਦਰ ਗੂਜਰੀ ਰਾਗਣੀ ਗਾਇਨ ਕੀਤੀ ਹੈ। ਤਦ ਸੁਣ ਕੇ ਸਤਿਗੁਰੂ ਜੀ ਜੀਵ ਰੂਪ ਇਸਤਰੀ ਨੂੰ ਸਿੱਖਿਆ ਦਿੰਦੇ ਹੋਏ ਇਹ ਪਾਵਨ ਉਪਦੇਸ਼ ਇਸ ਸ਼ਬਦ ਰਾਹੀਂ ਉਚਾਰਦੇ ਹਨ। ਗੂਜਰੀ ਜਾਤ ਗਵਾਰ ਜਾ ਸਹੁ ਪਾਏ ਆਪਣਾ। ਹੇ ਗੁਰਸਿੱਖੋ, ਗੂਜਰੀ ਰਾਗਣੀ ਗਾਉਣੀ ਤਾਂ ਹੀ ਸਫਲੀ ਆ ਜੇਕਰ ਅੰਦਰੋਂ ਗਵਾਰ ਬੇਸਮਝੀ ਚਲੀ ਜਾਵੇ, ਜਾਂ ਜਦ ਆਪਣੇ ਸਹੁ ਮਾਲਕ ਪਰਮੇਸ਼ਰ ਨੂੰ ਪਾ ਲੈਣਾ ਕਰੇ। ਗੁਰ ਕੈ ਸ਼ਬਦ ਵਿਚਾਰ ਅਨਦਿਨ ਹਰ ਜਪ ਜਾਪਣਾ। ਗੁਰਾਂ ਦੇ ਬਖਸ਼ੇ ਹੋਏ ਸ਼ਬਦ ਉਪਦੇਸ਼ ਦੀ ਵਿਚਾਰ ਕਰਕੇ ਅਨਦਿਨ ਰਾਤ ਦਿਨ ਹੀ ਜਪਣ ਯੋਗ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੇ। ਜਿਸ ਸਤਿਗੁਰ ਮਿਲੈ ਤਿਸ ਭਉ ਪਵੈ ਸਾ ਕੁਲਵੰਤੀ ਨਾਰ। ਹੇ ਭਾਈ, ਜਿਸ ਨੂੰ ਸਤਿਗੁਰੂ ਸਾਹਿਬ ਜੀ ਜਾਂ ਸਤਿਗੁਰਾਂ ਦੀ ਸੰਗਤ ਮਿਲ ਪੈਂਦੀ ਹੈ, ਉਸ ਜੀਵ ਰੂਪ ਇਸਤਰੀ ਦੇ ਮਨ ਵਿੱਚ ਪਰਮੇਸ਼ਰ ਦਾ ਡਰ ਪੈ ਜਾਂਦਾ ਹੈ ਅਤੇ ਉਹ ਜੀਵ ਰੂਪ ਇਸਤਰੀ ਨਾਰ ਸ੍ਰੇਸ਼ਟ ਕੁਲ ਵਾਲੀ ਹੁੰਦੀ ਹੈ, ਦੈਵੀ ਕੁਲ ਵਾਲੀ ਮਹਾਤਮਾ ਜਗਿਆਸੂ ਰੂਪ ਇਸਤਰੀ ਹੈ। ਸਾ ਹੁਕਮ ਪਛਾਣੈ ਕੰਤ ਕਾ, ਜਿਸਨੋ ਕਿਰਪਾ ਕੀਤੀ ਕਰਤਾਰ। ਉਹ ਪਤੀ ਪਰਮੇਸ਼ਰ ਦਾ ਹੁਕਮ ਪਛਾਣਦੀ ਆ ਜਿਸ ਉੱਪਰ ਕਰਤਾਰ waheguru ਰਚਣਹਾਰ ਪ੍ਰਭੂ ਨੇ ਆਪਣੀ ਮਿਹਰ ਕੀਤੀ ਹੈ। ਉਹ ਕੁਚੱਜੀ ਕੁਲੱਖਣੀ ਪਰਹਰ ਛੋਡੀ ਭਤਾਰ। ਪਰ ਉਹ ਜੋ ਕੁਚੱਜੀ ਖੋਟੇ ਚੱਜ ਵਾਲੀ ਤੇ ਕੁਲੱਖਣੀ ਖੋਟੇ ਲੱਛਣਾਂ ਵਾਲੀ ਹੈ, ਉਸ ਨੂੰ ਭਤਾਰ ਪਤੀ ਪਰਮੇਸ਼ਰ ਨੇ ਤਿਆਗ ਛੋਡੀ ਛੱਡਿਆ ਹੈ। ਭੈ ਪਇਐ ਮਲ ਕੱਟੀਐ ਨਿਰਮਲ ਹੋਵੈ ਸਰੀਰ। ਪਰ ਜੇਕਰ ਇਸ ਦੇ ਅੰਦਰ ਵੀ ਪਤੀ ਪਰਮੇਸ਼ਰ ਦਾ ਭੈ ਡਰ ਪੈ ਜਾਵੇ, ਹਰ ਵੇਲੇ ਅੰਗ ਸੰਗ ਜਾਣੇ, ਉਸ ਦੀ ਔਗਣਾਂ ਰੂਪੀ ਮੈਲ ਕੱਟੀ ਜਾਵੇਗੀ ਅਤੇ ਸਰੀਰ ਦੇਹ ਕਰਕੇ ਵੀ ਨਿਰਮਲ ਉੱਜਲ ਹੋ ਜਾਵੇਗੀ, ਭਾਵ ਸਰੀਰ ਕਰਕੇ ਕੋਈ ਮੰਦ ਕਰਮ ਨਹੀਂ ਕਰਦੀ। ਅੰਤਰ ਪ੍ਰਗਾਸ ਮਤ ਊਤਮ ਹੋਵੈ, ਹਰ ਜਪ ਗੁਣੀ ਗਹੀਰ। ਗੁਣਾਂ ਦੇ ਗਹੀਰ ਖਜ਼ਾਨੇ ਪਰਮੇਸ਼ਰ ਦੇ ਨਾਮ ਨੂੰ ਜਪ ਸਿਮਰ ਕੇ ਹਿਰਦੇ ਵਿੱਚ ਗਿਆਨ ਦਾ ਪ੍ਰਗਾਸ ਚਾਨਣਾ ਹੋ ਜਾਂਦਾ ਹੈ ਅਤੇ ਬੁੱਧੀ ਵੀ ਊਤਮ ਸ੍ਰੇਸ਼ਟ ਭਾਵ ਸ੍ਰੇਸ਼ਟ ਆਤਮ ਵਿਸ਼ੈਣੀ ਹੋ ਜਾਂਦੀ ਆ। ਹਰ ਜਪ ਗੁਣੀ ਗਹੀਰ, ਉਸ ਦਾ ਹਿਰਦਾ ਹਰੀ ਨੂੰ ਜਪ ਕਰਕੇ ਗੁਣਾਂ ਦਾ ਗਹੀਰ ਖਜ਼ਾਨਾ ਸਮੁੰਦਰ ਬਣ ਗਿਆ ਹੈ। ਭੈ ਵਿੱਚ ਬੈਸੈ ਭੈ ਰਹੈ, ਭੈ ਵਿੱਚ ਕਮਾਵੈ ਕਾਰ।
ਉਹ ਸਰੀਰ ਕਰਕੇ ਵੀ ਪ੍ਰਭੂ ਦੇ ਡਰ ਵਿੱਚ ਅੰਦਰ ਬੈਠਦੀ ਹੈ, ਮਨ ਕਰਕੇ ਵੀ ਡਰ ਵਿੱਚ ਰਹਿੰਦੀ ਹੈ, ਪ੍ਰਭੂ ਦੇ ਡਰ ਵਿੱਚ ਅੰਦਰ ਹੀ ਕੰਮ ਨੂੰ ਕਮਾਉਂਦੀ ਆ, ਭਾਵ ਕਰਦੀ ਹੈ, ਅਰਥਾਤ ਹਰ ਵੇਲੇ ਪਤੀ ਪ੍ਰਭੂ ਨੂੰ ਅੰਗ ਸੰਗ ਸਮਝਦੀ ਆ। ਐਥੈ ਸੁਖ ਵਡਿਆਈਆ ਦਰਗਹਿ ਮੋਖ ਦੁਆਰ। ਉਸ ਨੂੰ ਇਸ ਲੋਕ ਵਿੱਚ ਵੀ ਤੇ ਸੁੱਖ ਤੇ ਵਡਿਆਈਆਂ ਸੋਭਾ ਮਿਲਦੀ ਹੈ। ਇਸ ਲੋਕ ਵਿੱਚ ਹੀ ਸੁੱਖ ਸਰੂਪ ਦੀ ਪ੍ਰਾਪਤੀ ਰੂਪ ਵਡਿਆਈਆਂ ਮਿਲਦੀਆਂ ਤੇ ਦਰਗਾਹ ਪਰਲੋਕ ਵਿੱਚ ਵੀ ਮੋਖ ਮੁਕਤੀ ਦਾ ਦੁਆਰ ਦਰਵਾਜ਼ਾ ਮਿਲਦਾ ਹੈ। ਜੋ ਦਰ ਅੰਦਰ ਤੁਰੀਆ ਪਦ ਰੂਪੀ ਗਹਿ ਜਗ੍ਹਾ ਹੈ, ਉਸ ਵਿੱਚ ਮੁਕਤੀ ਦੇ ਦੁਆਰੇ ਗਿਆਨ ਨੂੰ ਪ੍ਰਾਪਤ ਕਰਕੇ ਸਥਿਤ ਹੁੰਦੀ ਹੈ। ਭੈ ਤੇ ਨਿਰਭਉ ਪਾਈਐ ਮਿਲ ਜੋਤੀ ਜੋਤ ਅਪਾਰ। ਫਿਰ ਇਹ ਨਿਯਮ ਹੈ ਕਿ ਪਰਮੇਸ਼ਰ ਦੇ ਭੈ ਡਰ ਧਾਰਨ ਤੋਂ ਭੈ ਤੋਂ ਰਹਿਤ ਸਰੂਪ ਪਾ ਲਈਦਾ, ਭਾਵ ਪਾਰਾਵਾਰ ਤੋਂ ਰਹਿਤ ਪ੍ਰਕਾਸ਼ ਰੂਪ ਪਰਮੇਸ਼ਰ ਵਿੱਚ ਉਸ ਜੀਵ ਰੂਪ ਇਸਤਰੀ ਦੀ ਪਰਤਕ ਜੋਤ ਮਿਲ ਜਾਂਦੀ ਹੈ। ਨਾਨਕ ਖਸਮੈ ਭਾਵੈ ਸਾ ਭਲੀ, ਜਿਸਨੋ ਆਪੇ ਬਖਸ਼ੇ ਕਰਤਾਰ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਜੋ ਜੀਵ ਰੂਪ ਇਸਤਰੀ ਪਤੀ ਅਕਾਲ ਪੁਰਖ ਨੂੰ ਭਾ ਜਾਂਦੀ ਆ, ਉਹ ਹੀ ਭਲੀ ਚੰਗੀ ਹੈ ਜਿਸ ਨੂੰ ਆਪ ਹੀ ਕਰਤਾਰ ਰਚਨਹਾਰ ਪ੍ਰਭੂ ਬਖਸ਼ ਲੈਂਦਾ ਹੈ। ਮਹੱਲਾ ਤੀਜਾ। ਸਦਾ ਸਦਾ ਸਾਲਾਹੀਐ ਸੱਚੇ ਕਉ ਬਲ ਜਾਉ। ਹੇ ਭਾਈ, ਜੋ ਸਦੀਵ ਕਾਲ ਰਹਿਣ ਵਾਲਾ ਪ੍ਰਭੂ ਹੈ, ਉਸ ਨੂੰ ਹਮੇਸ਼ਾ ਵਾਸਤੇ ਸਲਾਹੁਣਾ ਕਰੀਏ ਅਤੇ ਉਸ ਸਤ ਸਰੂਪ ਤਾਈਂ ਮਨ ਬਾਣੀ ਸਰੀਰ ਕਰਕੇ ਹਮੇਸ਼ਾ ਕੁਰਬਾਨ ਜਾਣਾ ਕਰੀਏ। ਨਾਨਕ ਏਕ ਛੋੜ ਦੂਜੈ ਲੱਗੈ ਸਾ ਜਿਹਵਾ ਜਲ ਜਾਉ। ਪਾਤਸ਼ਾਹ ਫਰਮਾਉਂਦੇ ਆ, ਹੇ ਭਾਈ, ਜੋ ਸਦੀਵ ਕਾਲ ਰਹਿਣ ਵਾਲਾ ਪ੍ਰਭੂ ਹੈ, ਜੋ ਸਤਿਗੁਰੂ ਸਾਹਿਬ ਜੀ ਫਰਮਾਉਂਦੇ ਆ ਕਿ ਜੋ ਇੱਕ ਅਕਾਲ ਪੁਰਖ ਨੂੰ ਛੱਡ ਕਰਕੇ ਦੂਸਰੇ ਦੇਵੀ ਦੇਵਤਿਆਂ ਦੇ ਸਿਮਰਨ ਵਿੱਚ ਲੱਗਦੀ ਆ, ਉਹ ਜਿਹਵਾ ਰਸਨਾ ਹੀ ਸੜ ਜਾਵੇ। ਜੋ ਇੱਕ ਨੂੰ ਛੱਡ ਕੇ ਦਵੈਤ ਭਾਵ ਵਿੱਚ ਲੱਗੇ ਹਨ, ਉਹਨਾਂ ਭੇਦਵਾਦੀਆਂ ਦੀ ਜੀਭਾ ਸੜ ਜਾਵੇ। ਪੌੜੀ। ਅੰਸਾ ਅਵਤਾਰ ਉਪਾਇਓਨ ਭਾਉ ਦੂਜਾ ਕੀਆ। ਇੱਕ ਅਕਾਲ ਪੁਰਖ ਨੇ ਅੰਸਾ ਅਵਤਾਰ ਈਸ਼ਵਰ ਦੀ ਸ਼ਕਤੀ ਦਾ ਕੁਝ ਹਿੱਸਾ ਪਾਉਣ ਵਾਲੇ ਪ੍ਰਿਥੂ ਆਦਿ ਰਾਜੇ ਉਪਾਇਓਨ ਪੈਦਾ ਕੀਤੇ ਆ। ਇਹਨਾਂ ਨੇ ਈਸ਼ਵਰ ਦੀ ਅੰਸ਼ ਹੁੰਦਿਆਂ ਵੀ ਆਪਣੇ ਅੰਦਰ ਭਾਉ ਦੂਜਾ ਦਵੈਤ ਭਾਵ ਕਰ ਲਿਆ। ਜਿਉ ਰਾਜੇ ਰਾਜ ਕਮਾਵਦੇ ਦੁੱਖ ਸੁੱਖ ਭਿੜੀਆ। ਇਹ ਤਾਂ ਇਉਂ ਹੋ ਗਏ ਜਿਵੇਂ ਰਾਜੇ ਲੋਕ ਦੁਨੀਆਂ ਦਾ ਰਾਜ ਭਾਗ ਕਮਾਉਂਦੇ ਹਨ ਤੇ ਲੋਕਾਂ ਨੂੰ ਉਪਦੇਸ਼ ਦੇਣ ਦੀ ਥਾਂ ਆਪ ਹੀ ਦੁੱਖ ਸੁੱਖ ਵਿੱਚ ਪੈ ਕੇ ਭਿੜਦੇ ਰਹੇ।
ਈਸਰ ਬ੍ਰਹਮਾ ਸੇਵਦੇ ਅੰਤ ਤਿਨੀ ਨ ਲਹੀਆ। ਜੋ ਈਸਰ, ਸ਼ਿਵਜੀ, ਬ੍ਰਹਮਾ ਆਦਿ ਦੇਵਤਿਆਂ ਨੂੰ ਸੇਵਨਾ ਕਰਦੇ ਆ, ਸ਼ਿਵਜੀ, ਬ੍ਰਹਮਾ ਆਦਿ ਜੋ ਪਰਮੇਸ਼ਰ ਨੂੰ ਸੇਵਨਾ ਕਰਦੇ ਆ, ਪਰ ਉਹਨਾਂ ਨੇ ਕਿਸੇ ਪ੍ਰਕਾਰ ਵੀ ਉਸ ਪਰਮੇਸ਼ਰ ਦਾ ਅੰਤ ਨਹੀਂ ਲੈਣਾ ਕੀਤਾ। ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟੀਆ। ਉਹ ਪਰਮੇਸ਼ਰ ਭੈ ਤੋਂ ਰਹਿਤ, ਨਿਰੰਕਾਰ ਆਕਾਰ ਰਹਿਤ ਤੇ ਅਲੱਖ ਲੱਖਣ ਤੋਂ ਰਹਿਤ ਹੈ, ਪਰ ਗੁਰਮੁਖ ਮੁਖੀ ਗੁਰਾਂ ਦੁਆਰਾ ਗੁਰਮੁਖ ਬਣ ਕੇ ਪ੍ਰਗਟ ਹੋ ਜਾਂਦਾ ਹੈ। ਤਿੱਥੈ ਸੋਗ ਵਿਜੋਗ ਨ ਵਿਆਪਈ ਅਸਥਿਰ ਜਗ ਥੀਆ। ਜੋ ਪਰਮੇਸ਼ਰ ਨੂੰ ਸਾਖਿਆਤ ਕਰਨ ਵਾਲੀ ਅਵਸਥਾ ਹੈ, ਉੱਥੇ ਉਸ ਅਵਸਥਾ ਵਿੱਚ ਗੁਰਮੁਖ ਜਨਾਂ ਨੂੰ ਸੰਬੰਧੀਆਂ ਪਦਾਰਥਾਂ ਆਦਿ ਦੇ ਵਿਛੜਨੇ ਕਰਕੇ ਸੋਗ, ਗਮ, ਫਿਕਰ ਆਦਿ ਨਹੀਂ ਵਿਆਪਦਾ। ਉਹ ਗੁਰਮੁਖ ਪੁਰਸ਼ ਜਗਤ ਵਿੱਚ ਰਹਿੰਦੇ ਹੋਏ ਵੀ ਉਸ ਸਰੂਪ ਵਿੱਚ ਸਥਿਤ ਹੋਏ ਰਹਿੰਦੇ ਆ। ਵਾਹਿਗੁਰੂ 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 ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।